ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਵੀਰੋ, ਭੈਣੋ, ਕੀ ਤੁਸੀਂ ਵੀ ਉਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹੋ ਜਿੱਥੇ ਤੁਹਾਡੀਆਂ ਡਿਗਰੀਆਂ ਕੰਧਾਂ ਤੇ ਟੰਗੀਆਂ ਨੇ ਜਾਂ ਫਾਈਲਾਂ 'ਚ ਪਈਆਂ ਨੇ? ਸ਼ਾਇਦ ਤੁਸੀਂ ਪੰਜਾਬੀ ਹਿਸਟਰੀ ਜਾਂ ਕਿਸੇ ਵੀ ਵਿਸ਼ੇ ਦੀਆਂ 2-2, 3-3 MA ਕੀਤੀਆਂ ਨੇ, BEd, MEd, TET ਤੇ CTET qualify ਕੀਤਾ ਤੇ UGC net ਵੀ ਇੱਕ ਜਾਂ ਦੋ ਵਿੱਚ ਕੁਆਲੀਫਾਈ ਕੀਤਾ। ਤੁਸੀਂ ਲੱਖਾਂ ਰੁਪਏ ਯੂਨੀਵਰਸਿਟੀ ਦੀ ਪੜ੍ਹਾਈ ਤੇ ਖਰਚ ਕੀਤੇ ਨੇ, ਪਰ ਅਫਸੋਸ ਅਜੇ ਵੀ ਢੰਗ ਦੀ ਨੌਕਰੀ ਨਹੀਂ ਮਿਲਦੀ। ਇਸ ਕਰਕੇ ਜਿਹੜੇ ਮੁੰਡੇ ਕੁੜੀਆਂ ਅੱਜ ਵੀ ਸੜਕਾਂ ਤੇ ਧਰਨੇ ਦੇ ਰਹੇ ਨੇ, ਨੌਕਰੀ ਲੱਗ ਕੇ ਵੀ ਆਪਣੀਆਂ ਨੌਕਰੀਆਂ ਬਹਾਲ ਕਰਵਾ ਰਹੇ ਨੇ, ਭਾਵੇਂ ਉਹ 1158 ਵਾਲੇ ਹੋਣ, ਉਹਨਾਂ ਦਾ ਦਰਦ ਕੀ ਹੁੰਦਾ ਉਹ ਉਹੀ ਜਾਣਦੇ। ਸਾਡੇ ਸਮਾਜ ਦੀ ਸਭ ਤੋਂ ਵੱਡੀ ਸੱਚਾਈ ਇਹ ਹੈ ਕਿ ਜਿਹੜੀ ਨੌਕਰੀ ਹੈ ਨਾ, ਉਹ ਤੁਹਾਡੀ ਪੜ੍ਹਾਈ ਨੂੰ ਵੈਲੀਡੇਟ ਕਰਦੀ ਹੈ। ਜੇ ਤੁਸੀਂ PhD ਵੀ ਕੀਤੀ ਆ, ਬੜੀ ਸਿਆਣੀ ਵੀ ਗੱਲ ਕਰਦੇ ਹੋ, ਪਰ ਨੌਕਰੀ ਹੈ ਨਹੀਂ ਕੋਲੇ, ਤਾਂ ਭਾਵੇਂ ਤੁਸੀਂ ਲੱਖ ਸਿਆਣੀ ਗੱਲ ਕਹਿ ਦਿਓ, ਤੁਹਾਨੂੰ ਸੀਰੀਅਸ ਘੱਟ ਲਿਆ ਜਾਂਦਾ। ਲੋਕੀ ਕਹਿੰਦੇ ਨੇ, ਠੀਕ ਹੈ, ਕੀਤਾ ਤਾਂ ਤੂੰ ਬੜਾ ਕੁਝ ਹੋਊਗਾ, ਪਰ ਤੇਰਾ ਬਣਿਆ ਕੀ ਹੈ, ਨੌਕਰੀ ਕਿੱਥੇ ਹੈ? ਜੇ ਤੁਸੀਂ ਕਿਸੇ ਨੂੰ ਸੁਝਾਅ ਦਿੰਦੇ ਹੋ ਤਾਂ ਕਈ ਵਾਰੀ ਪੇਰੈਂਟਸ ਕਹਿ ਦਿੰਦੇ ਨੇ, ਜਿੱਥੋਂ ਸੁਝਾਅ ਲੈ ਰਿਹਾ ਉਹ ਤਾਂ ਆਪ ਘਰੇ ਬੈਠਾ। ਸਗੋਂ ਇਹ ਵੀ ਸੁਣਨ ਨੂੰ ਮਿਲਦਾ ਕਿ ਇਹ ਬਹੁਤੇ ਪੜ੍ਹਿਆ ਲਿਖਿਆਂ ਦਾ ਦਿਮਾਗ ਖਰਾਬ ਹੋ ਜਾਂਦਾ। ਇੱਕ ਪਾਸੇ ਉਹ ਬੰਦਾ ਜਿਹਨੇ ਸਿਰਫ ਪਲੱਸ 2 ਤੋਂ ਬਾਅਦ ਇੱਕ ਸਧਾਰਨ ਜਿਹੀ ਡਿਗਰੀ ਜਾਂ ਡਿਪਲੋਮਾ ਕਰਕੇ ਟਾਈਮ ਨਾਲ ਨੌਕਰੀ ਲੈ ਲਈ, ਜਿਵੇਂ ਕਿ ਪਟਵਾਰੀ, ਕਲਰਕ ਜਾਂ ਰੇਲਵੇ ਜਾਂ ਪੁਲਿਸ ਦੇ ਵਿੱਚ, ਉਹਦਾ ਸਮਾਜ ਦੇ ਵਿੱਚ ਰੁਤਬਾ ਆਟੋਮੈਟਿਕਲੀ ਉੱਚਾ ਹੋ ਜਾਂਦਾ, ਰਿਸ਼ਤੇਦਾਰਾਂ 'ਚ ਵੀ, ਸੁਸਾਇਟੀ 'ਚ ਵੀ, ਘਰ 'ਚ ਵੀ, ਤੇ ਉਹਦੀ ਬੱਲੇ ਬੱਲੇ ਆ। ਦੂਜੇ ਪਾਸੇ ਜਿਹਨੇ JRF qualify ਕੀਤਾ, 8-9 ਰਿਸਰਚ ਪੇਪਰ ਛਪਵਾਏ ਨੇ, ਪਰ ਨੌਕਰੀ ਸਿਫਾਰਿਸ਼ ਕਰਕੇ ਨਹੀਂ ਮਿਲਦੀ, ਉਹਦਾ ਔਖਾ ਹੋ ਜਾਂਦਾ। ਇਹ ਉਹ ਤਸ਼ੱਦਦ ਹੈ ਜਿਹਦੇ ਵਿੱਚ ਬੜੀ ਜਨਤਾ ਗੁਜ਼ਰਦੀ ਪਈ ਆ। ਸ਼ੌਂਕ ਦੇ ਲਈ ਘਰੇ ਕੋਈ ਨਹੀਂ ਬਹਿਣਾ ਚਾਹੁੰਦਾ। ਇਸ ਕਰਕੇ ਮਿੱਤਰੋ, ਜੇ ਤੁਸੀਂ ਆਪਣੇ ਘਰੇ, ਮੁਹੱਲੇ, ਰਿਸ਼ਤੇਦਾਰਾਂ ਦੇ ਵਿੱਚ ਆਪਣੀ ਇੱਜ਼ਤ, ਆਪਣੀ ਸ਼ਾਖ ਬਚਾਉਣਾ ਚਾਹੁੰਦੇ ਹੋ, ਜੋ ਇਸ ਬਾਜ਼ਾਰ ਰੂਪੀ ਦੁਨੀਆ ਵਿੱਚ ਆਪਣਾ ਮੁੱਲ ਸਹੀ ਪਵਾਉਣਾ ਚਾਹੁੰਦੇ ਹੋ, ਤਾਂ ਸਿਰਫ ਕਿਤਾਬੀ ਪੜ੍ਹਾਈਆਂ ਕੰਮ ਨਹੀਂ ਆਉਣੀਆਂ। ਤੁਹਾਨੂੰ ਇੱਕ ਚੰਗਾ ਸੋਰਸ ਆਫ ਇਨਕਮ ਜ਼ਰੂਰ ਜਨਰੇਟ ਕਰਨਾ ਪੈਣਾ ਅਤੇ ਉਹ ਵੀ ਐਸਾ ਜਿਹਨੂੰ ਸਮਾਜ ਪ੍ਰਵਾਨਗੀ ਦੇਵੇ। ਮੈਂ ਤੁਹਾਨੂੰ ਕਹਿਣਾ, ਤੁਸੀਂ ਪੜ੍ਹੋ ਭਾਵੇਂ ਨਾ ਪੜ੍ਹੋ, ਘੱਟ ਪੜ੍ਹੋ ਜਾਂ ਵੱਧ ਪੜ੍ਹੋ, ਬਸ ਕਿਸੇ ਇੱਕ ਫੀਲਡ ਦੇ ਵਿੱਚ ਆਪਣੇ ਆਪ ਨੂੰ ਸਾਬਿਤ ਕਰ ਦਿਓ, ਨਹੀਂ ਤਾਂ ਸਮਾਜ ਦੇ ਤਾਨੇ ਮਿਹਣੇ ਸੁਣਨ ਨੂੰ ਤਿਆਰ ਰਹੋ। ਤੁਸੀਂ ਉਹਨਾਂ ਮੁੰਡਿਆਂ ਨੂੰ ਦੇਖੋ ਜੋ ਗਾਣੇ ਲਿਖਦੇ ਨੇ ਤੇ ਨੌਕਰੀ ਵਾਲੇ ਤੋਂ ਵੱਧ ਪੈਸੇ ਕਮਾ ਰਹੇ ਨੇ। ਕਲਾਕਾਰਾਂ ਤੇ ਰਾਈਟਰਾਂ ਨੇ ਆਪਣੀ ਕਲਾ ਰਾਹੀਂ ਆਪਣੇ ਆਪ ਨੂੰ ਸਾਬਤ ਕੀਤਾ। ਤੁਸੀਂ ਸੋਸ਼ਲ ਮੀਡੀਆ ਤੇ thatgirl ਵਰਗੀਆਂ ਉਦਾਹਰਨਾਂ ਦੇਖੋ, ਜਿਸ ਨੂੰ ਪੂਰੇ YouTube ਤੇ ਸੋਸ਼ਲ ਮੀਡੀਆ ਤੇ ਤਰਥੱਲੀ ਮਚਾ ਰੱਖੀ ਹੈ।
ਚਾਹੇ ਉਹ ਗ੍ਰੈਜੂਏਸ਼ਨ ਕਰਦੀ ਹੋਵੇ ਜਾਂ ਪਲੱਸ 2, ਉਸ ਨੇ ਆਪਣੇ ਆਪ ਨੂੰ ਇੱਕ ਫੀਲਡ ਦੇ ਵਿੱਚ ਸਾਬਤ ਕਰਤਾ। ਕੀ ਉਹਦੇ ਘਰ ਦੇ ਹੁਣ ਚਾਹੁਣਗੇ ਕਿ ਉਹ ਬੀਐਡ ਕਰਕੇ ਟੀਚਰ ਲੱਗੇ ਜਾਂ ਆਇਲਸ ਕਰਕੇ ਬਾਹਰ ਜਾਵੇ? ਨਹੀਂ, ਕਿਉਂਕਿ ਉਸ ਨੇ ਸਾਬਤ ਕਰਤਾ। ਇਸੇ ਤਰ੍ਹਾਂ carryminati, ਜੋ ਗਾਲਾਂ ਕੱਢ ਕੱਢ ਕੇ ਮਸ਼ਹੂਰ ਹੋ ਗਿਆ, ਤੇ souravjoshivlogs, ਜਿਹਦੇ 30 ਮਿਲੀਅਨ, 3 ਕਰੋੜ ਸਬਸਕ੍ਰਾਈਬਰ ਨੇ, ਤੇ ਜੋ ਕਰੋਨਾ ਵੇਲੇ ਬਲੌਗ ਬਣਾਉਣ ਲੱਗਿਆ ਸੀ ਤੇ ਅੱਜ ਕਰੋੜਾਂ ਦੇ ਵਿੱਚ ਖੇਡਦਾ ਹੈ। ਇਹਨਾਂ ਸਾਰਿਆਂ ਨੇ ਸਿਰਫ ਆਪਣੀ ਕਾਬਲੀਅਤ ਨਾਲ ਆਪਣੇ ਆਪ ਨੂੰ ਸਾਬਤ ਕੀਤਾ। ਇਸ ਕਰਕੇ ਜ਼ਿੰਦਗੀ ਜਿਉਣ ਦੇ ਲਈ ਸਿਰਫ ਇਹ ਨਾ ਸੋਚੋ ਕਿ ਮੈਂ ਬਹੁਤ ਪੜ੍ਹ ਕੇ ਹੀ ਨੌਕਰੀ ਲੱਗੂੰਗਾ। ਜੇ ਇਸ ਨੌਕਰੀ ਵਾਲੇ ਬਾਜ਼ਾਰ ਵਿੱਚ ਤੁਹਾਡਾ ਨਹੀਂ ਲੋਟ ਆਇਆ ਤਾਂ ਮਾਫ ਕਰਨਾ, ਤੁਸੀਂ ਅਜੇ ਫੇਲ ਹੋ ਤੇ ਤੁਹਾਨੂੰ ਗੱਲਾਂ ਸੁਣਨੀਆਂ ਹੀ ਪੈਣਗੀਆਂ। ਆਪਣੇ ਕਿੱਤੇ ਨੂੰ ਜ਼ਰੂਰ ਪਿਆਰ ਕਰਦੇ ਰਹੋ। ਕੋਈ ਗੱਲ ਨਹੀਂ ਅਗਰ ਨੌਕਰੀ ਨਹੀਂ ਤਾਂ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਸੈੱਟ ਹੋ ਕੇ ਵਧੀਆ ਆਪਣਾ ਕੰਮ ਕਰਕੇ ਆਪਣੇ ਆਪ ਨੂੰ ਸਾਬਤ ਜ਼ਰੂਰ ਕਰ ਦੂੰਗਾ। ਇਹੀ ਸੋਚਣਾ ਤੁਸੀਂ ਤੇ ਇਹ ਕਰਨਾ ਪੈਣਾ ਹੈ। ਅੱਜ ਹੀ ਫੈਸਲਾ ਕਰੋ ਤੁਸੀਂ ਆਪਣੇ ਆਪ ਨੂੰ ਕਿਸ ਫੀਲਡ ਵਿੱਚ ਸਾਬਤ ਕਰਨਾ ਚਾਹੁੰਦੇ ਹੋ। ਧੰਨਵਾਦ।